ਤੇ ਯਾਰ ਸੇਵਕ, ਗਰਮੀ ਬਹੁਤ ਹੋ ਚੁੱਕੀ ਯਾਰ। ਮੈਂ ਨਾ ਯਾਰ ਘਰੇ ਬੈਠਾ ਸੀ ਤੇ ਮੈਂ ਸੋਚਿਆ ਚਲੋ ਆਪਾਂ ਖੁੱਲੀ ਹਵਾ 'ਚ ਚੱਲੀਏ, ਰੁੱਖਾਂ 'ਚ ਚੱਲੀਏ ਤੇ ਵੇਖੀਏ ਭਲਾ ਵਾਤਾਵਰਨ ਕੀ ਹਿਸਾਬ ਕਿਤਾਬ ਆ।
ਹਾਂ, ਕੀ ਮਾਹੌਲ ਚਾਲ ਆ।
ਹੈਂ, ਅੱਜ ਕੱਲ੍ਹ ਲੋਕੀ ਬਾਹਰ ਏਸੀਆਂ ਦੇ ਵਿੱਚ ਵੜੇ ਫਿਰਦੇ ਹੀ ਹੈਂ ਏਸੀ।
ਤੇ ਅੱਜ ਕੱਲ ਤੇ ਏਸੀ ਨਹੀਂ, ਏਸੀਆਂ ਥੱਲਿਓਂ ਨਹੀਂ ਨਿਕਲਦੇ। ਤੇ ਜਿਹੜੀ ਹੁਣ ਗਰਮੀ ਜ਼ਿਆਦੀ ਪੈਂਦੀ ਆ, ਇਹ ਏਸੀ ਕਾਰਨ ਆ।
ਹੂੰ ਹਾਂ
ਜਿਹੜੇ ਆ ਗਰਮੀ ਦੇ ਕਾਰਨ ਆ, ਇਹ ਇੱਕ ਏਸੀ ਆ।
ਹਾਂ
ਤੇ ਦੂਜਾ ਕਾਰਨ ਇਹ ਆ ਵੀ ਲੋਕੀ ਜਿਹੜੇ ਆ ਰੁੱਖ ਜਿਹੜੇ ਆ ਉਹ ਨਹੀਂ ਲਾਉਂਦੇ, ਲਾਉਣ ਦੀ ਬਜਾਏ ਉਹ ਰੁੱਖ ਪੁੱਟਣ ਦੇ ਆ,
ਹੂੰ ਹਾਂ, ਵੱਢਣ ਆਪਾਂ ਜ਼ਿਆਦਾ ਡਏ ਆ ਤੇ ਲਾਉਣ ਆਪਾਂ ਘੱਟ ਡਏ ਆ।
ਵੱਢਣ ਆਪਾਂ ਜ਼ਿਆਦੇ ਦੇ ਆ।
ਬਾਕੀ ਏਸੀ ਦਾ ਤੁਸੀਂ ਹੋਰ ਚੀਜ਼ ਦੇਖ ਲਓ, ਇੱਕ ਤੇ ਮਹਿੰਗਾ 40,000 ਰੁਪਇਆ ਲਾਊਗਾ।
ਮਹਿੰਗਾ ਵਾ। ਹੁਣ 40,000 ਦਾ ਇਹ ਏਸੀ ਇੱਕ ਲਿਆਉਂਦੇ ਆ, ਤੇ ਜਿਹੜਾ 40,000 ਦੇ ਮੇਰੇ ਹਿਸਾਬ ਨਾਲ ਤੇ 3-4 ਕੂਲਰ ਆ ਜਾਣੇ ਆ।
ਹਾਂ ਹਾਂ, ਕੂਲਰ ਲਾ ਸਕਦੇ ਹਾਂ ਵੀ ਇਹ ਜਿਹੜਾ ਕੂਲਰ ਹੁਣ ਇਹ ਆਮ ਆਦਮੀ, ਜਿੱਦਾਂ ਆਮ ਇਨਸਾਨ, ਗਰੀਬ ਜਿਹੜੇ ਵਿਚਾਰੇ ਛੋਟੇ, ਉਹ ਵੀ ਲੈ ਸਕਦੇ ਆ ਤੇ ਨੁਕਸਾਨ ਨਹੀਂ ਆ, ਇਹ ਵਾਤਾਵਰਨ ਸਹੀ ਕਰਦਾ ਵਾ।
ਹੈਂ, ਆਮ ਇਨਸਾਨ, ਗਰੀਬ, ਛੋਟੇ ਗਰੀਬ, ਉਹ ਵੀ ਲੈ ਸਕਦੇ ਆ। ਤੇ ਬਾਕੀ ਇਹਦਾ ਕੋਈ ਨੁਕਸਾਨ ਨਹੀਂ ਆ ਕੂਲਰ ਦਾ। ਹਾਂ ਹਾਂ,
ਤੇ ਜਿਹੜਾ ਏਸੀ ਆ ਨਾ, ਇਹ ਤੇ ਤੁਹਾਨੂੰ ਪਤਾ ਹੀ ਉਹ ਜਿਹੜਾ ਗਰਮੈਸ਼ ਹੀ ਛੱਡਦਾ, ਪਿੱਛੋਂ ਗਰਮ ਜਿਹਾ ਪਾਣੀ ਕੱਢਦਾ ਤੇ ਉਹ ਕਿੰਨਾ, ਹਾਂ, ਉਹਦੇ ਉਹ ਕਿੰਨਾ ਦੂਸ਼ਿਤ ਕਰਦਾ ਵਾ।
ਆਹੋ ਆਹੋ, ਗਰਮੈਸ਼ ਛੱਡਦਾ। ਇਹ ਤਾਂ ਬਹੁਤ ਮਾੜਾ। ਹੁਣ ਆ ਵਾ ਵੇਖੋ, ਆਪਾਂ ਇੱਥੇ ਦਰਖਤਾਂ ਦੀ ਛਾਂ ਇੱਥੇ ਆਏ ਆ, ਕਿੱਡੀ ਸੋਹਣੀ ਲੋਕੇਸ਼ਨ ਆ, ਕਿੰਨੇ ਦਰਖਤ ਆ ਤੇ ਕਿੱਡੀ ਸੋਹਣੀ ਆਪਾਂ ਨੂੰ ਇੱਥੇ ਮਹਿਸੂਸ ਹੁੰਦਾ।
ਹਾਂ, ਆਹ ਕਿੱਡਾ ਵਧੀਆ ਨਜ਼ਾਰਾ। ਹਾਂ ਹਾਂ,
ਆਪਣਾ ਜਿਹੜਾ ਵਾ, ਜਿਹੜਾ ਅੰਦਰਲਾ ਸਾਹ ਵਾ, ਉਹ ਵੀ ਆਪਣਾ ਸੌਖਾ ਨਿਕਲਣ ਦਿਆ ਵਾ।
ਮਹਿਸੂਸ ਹੁੰਦੇ। ਹਾਂ ਹਾਂ
ਜੇ ਆਪਾਂ ਏਸੀ 'ਚ ਵੜ ਜਾਂਦੇ ਆ, ਜਿਸ ਤਰ੍ਹਾਂ ਮੰਨ ਲਾ ਏਸੀ 'ਚ ਆਪਣਾ ਸਾਹ ਵੀ ਨਹੀਂ ਇੰਨਾ ਸੌਖਾ ਨਿਕਲਦਾ, ਬਾਹਰ ਆਉਂਦੇ ਇੱਕਦਮ ਆਪਾਂ ਨੂੰ ਹੋਰ ਤਰ੍ਹਾਂ ਹੁੰਦੀ ਕਿ ਨਹੀਂ, ਘਬਰਾਹਟ ਪੈਂਦੀ ਆ,
ਹਾਂ, ਨਹੀਂ ਨਿਕਲਦਾ। ਹਾਂ, ਬਾਕੀ ਦੇਖਿਆ ਜਦੋਂ ਆਪਾਂ, ਹਾਂ, ਜਦੋਂ ਕਮਰੇ 'ਚ ਆਪਾਂ ਵੜਦੇ ਨਾ, ਇੱਕਦਮ ਠੰਡਾ ਹੁੰਦਾ ਉਹ, ਤੇ ਜਦੋਂ ਆਪਾਂ ਨਿਕਲਦੇ ਤੇ ਬਾਹਰ ਆਪਾਂ ਨੂੰ ਭੜਾਸ ਜਿਹੀ ਲੱਗਦੀ, ਉਹ ਸਹੀ ਨਹੀਂ ਆ, ਉਹ ਆਪਣੇ ਸਰੀਰ ਵਾਸਤੇ ਨਹੀਂ ਸਹੀ।
ਠੰਡਾ ਹੁੰਦਾ ਵਾ। ਹਾਂ, ਸਹੀ ਨਹੀਂ ਹੈ, ਨਹੀਂ ਸਹੀ।
ਤੁਸੀਂ ਹਿਸਾਬ ਲਾ ਲਓ ਵੀ ਆਪਾਂ ਚਾਹ ਪੀ ਲਈ, ਚਾਹ ਪੀ ਕੇ ਉੱਤੋਂ ਪਾਣੀ ਪੀ ਲਾਂਗੇ ਠੰਡਾ, ਨਹੀਂ ਨਾ ਪੀ ਸਕਦੇ ਬਸ।
ਹਾਂ, ਪਾਣੀ ਪੀ ਲਾਂਗੇ। ਨਾ ਨਾ, ਉਹ ਸਾੜ ਪੈਣਾ ਹੀ ਪੈਣਾ।
ਹਾਂ, ਉਹੀ ਹਿਸਾਬ ਆਪਣੇ ਸਰੀਰ ਦਾ ਵਾ, ਆਪਾਂ ਅੰਦਰੋਂ ਨਿਕਲਾਂਗੇ ਤੇ ਬਾਹਰ ਜਦੋਂ ਇੱਕਦਮ ਭੜਾਸ ਵੱਜਣੀ ਆ ਤੇ ਆਪਣੇ ਸਰੀਰ ਦੇ ਵਿੱਚ ਕੋਈ ਇਫੈਕਟ ਵੀ ਪੈ ਸਕਦਾ।
ਅੰਦਰੋਂ ਨਿਕਲਾਂਗੇ ਬਸ।
ਤੇ ਬਾਕੀ ਜਿਹੜੀ ਆ ਕੁਦਰਤੀ ਹਵਾ ਵਾ, ਇਹਦਾ ਕੋਈ ਨੁਕਸਾਨ ਨਹੀਂ ਆ ਇਹ ਆਕਸੀਜਨ।
ਹਾਂ ਹਾਂ, ਹਰ ਇੱਕ ਇਨਸਾਨ ਨੂੰ ਚਾਹੀਦਾ ਕਿ ਇੱਕ ਜਾਂ ਜ਼ਿਆਦੇ ਨਹੀਂ ਤੇ ਇੱਕ ਬੂਟਾ ਤੇ ਲਾਵੇ।
ਹਾਂ
ਜਿਹੜੀ ਇੱਕ ਬੂਟਾ ਲਾ ਕੇ ਉਹਦੀ ਸੰਭਾਲ ਜਿਹੜਾ ਕਰੀ ਜਾਵੇ, ਪਾਣੀ ਪਾਈ ਜਾਵੇ ਉਹਨੂੰ, ਉਹਨੂੰ ਵੱਡਾ ਕਰੇ, ਪੁੱਤਾਂ ਵਾਂਗੂ ਪਾਲੇ।
ਨਾ ਹੂੰ ਹਾਂ, ਜਿੱਦਾਂ
ਅਕਸਰ ਨੂੰ ਹੁਣ ਇਹ ਵੀ ਇਹਨਾਂ 'ਚ ਵੀ ਜਾਨ ਆ, ਦਰਖਤਾਂ 'ਚ ਜਾਨ ਆ, ਇਹ ਆਪਾਂ ਨੂੰ ਬਚਾਉਂਦੇ ਆ।
ਜਾਨ ਜਾਨ ਬਾਵਾ ਜਾਨ ਆ, ਜੇ ਆਪਾਂ ਇਹਨਾਂ ਦੇ ਨਾਲ ਹੀ ਆ ਬਚਾਉਣ ਦਾ, ਜੇ ਨਾ ਹੋਣ ਤੇ ਮੀਂਹ ਨਹੀਂ ਆਉਂਦਾ, ਵਾਤਾਵਰਨ ਕਿੱਦਾਂ ਦੂਸ਼ਿਤ ਹੁੰਦਾ ਵਾ, ਬਾਰਿਸ਼ ਨਹੀਂ।
ਕਿੰਨੀ ਆਕਸੀਜਨ ਦਿੰਦੇ ਆ। ਨਹੀਂ ਨਹੀਂ, ਫਿਰ ਬਾਰਿਸ਼ ਨਹੀਂ ਆਉਂਦੀ।
ਹਾਂ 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 ਹਾਂ,
ਹੁਣ ਮੰਨ ਲਓ ਪਹਾੜਾਂ 'ਚ ਆ, ਉਧਰ ਦਰਖਤ ਜ਼ਿਆਦੇ ਆ, ਉਧਰ ਪਾਣੀ ਦਾ ਕਿੰਨਾ ਵਹਾਅ ਪੈ ਜਾਂਦਾ ਵਾ। ਹੁਣ ਕਿੰਨੇ ਪਾਣੀ ਉਧਰ ਆਏ ਆ, ਇਹ ਸਾਰਾ ਕਾਰਨ ਆ ਵੀ ਉਧਰ ਪਾਣੀ ਜਿਹੜੇ ਉੱਤੇ ਦਰਖਤਾਂ ਨਾਲ, ਦਰਖਤ ਲੱਗਣਗੇ ਤੇ ਆਪਣਾ ਜਿਹੜਾ ਪਾਣੀ ਥੱਲੇ ਜਾਣ ਦਿਆ ਵਾ, ਉਹ ਤੇ ਆਪਣਾ ਬਚਾਅ ਹੋਊ।
ਪਾਣੀ, ਹਾਂ, ਦਰਖਤਾਂ ਕਰਕੇ ਉਹ। ਹਾਂ ਹਾਂ, ਬਾਕੀ ਸਿਰਫ ਉਧਰ ਦਾ ਜਿਹੜਾ ਮੌਸਮ ਹੈ ਨਾ ਕਿਤੇ, ਚਲੋ ਮੈਂ ਤੇ ਇੱਕ ਅੱਧੀ ਵਾਰ ਗਿਆ, ਚਲੋ ਜ਼ਿਆਦਾ ਤੈਨੂੰ ਪਤਾ ਆਪਾਂ ਨਹੀਂ ਇੰਨਾ ਜਾਂਦੇ।
ਹਾਂ
ਮੈਂ ਇੱਕ ਵਾਰ ਉੱਥੇ ਗਿਆ, ਉੱਧਰ ਦਾ ਮੌਸਮ ਏਡਾ ਆਨੰਦਮਈ ਆ ਨਾ, ਤੇ ਐ
ਹਾਂ, ਆਨੰਦਮਈ ਆ।
ਇਸੇ ਕਰਕੇ ਵੀ ਯਾਨੀ ਕਿ ਉਧਰ ਜਿਹੜਾ ਮੌਸਮ, ਇਸੇ ਕਰਕੇ ਆਪਣੇ ਇੱਧਰ ਵਾਲੇ ਪੰਜਾਬ ਵਾਲੇ ਜਿਹੜੇ ਉਧਰ ਜਾਂਦੇ ਆ।
ਜਾਂਦੇ ਆ।
ਤੇ ਉਹ ਹੁਣ ਹਿਮਾਚਲ ਵਾਲੇ ਜਿਹੜੇ ਆ, ਉਹ ਪੰਜਾਬੀਆਂ ਆਪਣੇ ਨੂੰ ਪਰੇਸ਼ਾਨ ਕਰਦੇ ਆ।
ਹਾਂ ਹਾਂ।
ਆਪਾਂ ਤਾਂ ਜਾਂਦੇ ਇਸੇ ਕਰਕੇ, ਆਪਾਂ ਉਧਰ ਜਾਣਾ ਕੀ ਕਰਨ ਨੂੰ ਆ? ਆਪਾਂ ਇੱਥੇ ਆਪਦੇ ਰੁੱਖ ਲਾਈਏ, ਆਪਾਂ ਇੱਥੇ ਹਿਮਾਚਲ ਬਣਾ ਲਈਏ ਆਪਦਾ।
ਇੱਥੇ ਸਭ ਕੁਝ ਆਪਾਂ ਕਰ ਸਕਦੇ ਹਾਂ।
ਇੱਥੇ ਸਾਰਾ ਕੁਝ ਹੋ ਜਾਂਦਾ ਵਾ। ਗੱਲ ਇਹ ਆ ਕਿ ਬੂਟੇ ਰੁੱਖ ਲਾਉਣੇ ਨਹੀਂ ਆ।
ਲਾਉਣੇ ਨਹੀਂ ਆ। ਆਪਣਾ ਜਿਹੜੇ ਜ਼ਿਮੀਂਦਾਰ ਕੋਲ, ਕਿਸੇ ਕੋਲ ਬੰਬੀ ਆ, ਉਹ ਬੰਬੀ ਤੇ ਲਾ ਲੇ।
ਗੱਲ ਆਹ ਵਾ। ਬੰਬੀ ਤੇ ਲਾ ਲੇ, ਕਿਤੇ ਵੀ ਲਾ ਲੇ।
ਆਪਣੇ ਘਰੇ ਇੱਕ ਰੁੱਖ ਲਗਾ ਲਓ। ਘਰ ਦੇ ਜ਼ਿਆਦਾ ਨਹੀਂ, ਇੱਕ ਰੁੱਖ ਤੇ ਆਪਾਂ ਲਗਾ ਹੀ ਸਕਦੇ ਹਾਂ।
ਬਸ, ਬਸ।
ਤੇ ਉਹ ਇੱਕ ਰੁੱਖ ਹੀ ਤਾਂ, ਇੱਕ ਰੁੱਖ 100 ਸੁੱਖ।
ਹੁਣ ਮੰਨ ਲਓ ਕੋਈ ਦੁਕਾਨਦਾਰ ਆ ਮੇਰਾ ਭਰਾ, ਉਹ ਦੁਕਾਨ ਤੇ ਜਿਸ ਤਰ੍ਹਾਂ ਮੰਨ ਲਓ ਇੱਥੇ ਦੁਕਾਨ, ਰੋਡ ਦੇ ਉੱਤੇ ਦੁਕਾਨ ਪਈ ਆ, ਉਹਦੇ ਅਗਾੜੀ ਕੋਈ ਛਾਂ ਬਹਿਣ ਨੂੰ ਹੈ ਨਹੀਂ ਆ, ਉਹ ਲਾਉਂਦਾ ਕਿ ਨਹੀਂ? ਉਹ ਮਜਬੂਰੀ ਨੂੰ ਆਪਦੀ ਨੂੰ ਲਾਉਂਦਾ ਕਿ ਮੈਂ ਇੱਥੇ ਕੱਲ੍ਹ ਨੂੰ ਦੁਕਾਨ ਮੇਰੀ ਚੱਲੂਗੀ, ਮੈਂ ਇੱਥੇ ਛਾਵੇਂ ਬਹੂੰਗਾ।
ਹਾਂ।
ਹੈਂ? ਗੱਲ ਤੇ ਇਹ ਆ ਵੀ ਜਿਹੜੇ ਸਾਰਿਆਂ ਨੂੰ ਇਹ ਨਹੀਂ ਆ ਵੀ ਸਾਨੂੰ, ਅਸੀਂ ਮੌਕਾ ਵੇਖ ਕੇ ਜਿੱਥੇ ਸਾਡਾ ਮੌਕਾ ਵਾ, ਯਾਨੀ ਕਿ ਅਸੀਂ ਉਦੋਂ ਹੀ ਦਰਖਤ ਲਾਉਣਾ ਵਾ। ਤੁਸੀਂ ਉਸ ਤਰ੍ਹਾਂ ਵੀ ਦਰਖਤ ਘਰਾਂ ਦੇ ਵਿੱਚ ਵੀ ਲਾ ਸਕਦੇ ਜੇ।
ਹਾਂ।
ਜਿੱਥੇ ਮਰਜ਼ੀ ਤੁਸੀਂ ਦਰਖਤ ਲਾਓ ਆਪਣੇ, ਇੱਕ ਇੱਕ ਬੂਟਾ ਇੱਕ ਇਨਸਾਨ ਨੂੰ ਤਾਂ ਚਾਹੀਦਾ ਹੀ ਆ। ਲਾ ਕੇ ਤੇ ਉਹਦੀ ਸੇਵਾ ਕਰੋ, ਉਹਨੂੰ ਪਾਲੋ। ਇਹ ਨਹੀਂ ਵੀ ਇੱਕ ਜ਼ਿਆਦੇ ਲਾ ਲਓ ਤੁਸੀਂ ਤੇ ਮੁੜ ਕੇ ਸੰਭਾਲੇ ਨਾ ਜਾਣ। ਗੱਲ ਇਹ ਆ ਵੀ ਜਿਹੜੇ ਦਰਖਤ ਹੁਣ ਮੰਨ ਲਓ ਨਾ ਕੱਟੋ।
ਹਾਂ, ਆਪਣੇ ਬੂਹੇ ਅਗਾੜੀ ਕਿਤੇ ਵੀ ਲਾ ਲਾਂਗੇ, ਆਇਆ ਗਿਆ ਬਹਿ ਜੂਗਾ ਕੋਈ ਚੰਗਾ ਹੀ।
ਜਿਹੜੇ ਦਰਖਤ ਕੱਟਦੇ ਆ।
ਹਾਂ।
ਹੁਣ ਆਹ ਕੈਮਰਾ ਸਾਹਿਬ ਜੀ, ਇੱਧਰ ਤੁਸੀਂ ਵਿਖਾਓ, ਕਿੱਡਾ ਵਧੀਆ ਦਰਖਤ ਲੱਗੇ, ਕਿੰਨੀ ਸੋਹਣੀ ਇੱਧਰ ਹਰਿਆਲੀ, ਹਰਿਆਲੀ ਹਰਿਆਲੀ ਆ।
ਮੌਸਮ ਆ। ਐਂ ਲੱਗਦਾ ਜਿੱਦਾਂ ਆਪਾਂ ਪਤਾ ਨਹੀਂ ਕਿਹੜੇ ਕਿਹੜੇ ਹਿਮਾਚਲ ਪ੍ਰਦੇਸ਼ ਚ ਦੱਸਦੇ ਨੇ। ਬਹੁਤ ਵਧੀਆ, ਕਿੱਡਾ ਵਧੀਆ ਮੌਸਮ ਆ।
ਕਿੱਡਾ ਵਧੀਆ।
ਆਨੰਦਮਈ ਆ, ਜੀ ਕਰਦਾ ਵੀ ਇੱਥੋਂ ਹਿੱਲਣ ਨੂੰ ਜੀ ਨਹੀਂ ਕਰਦਾ।
ਇੱਥੋਂ ਵੇਲਾ ਹਿੱਲਣ ਨੂੰ। ਆ ਜਦੋਂ ਦੇ ਆ ਇੱਥੇ ਬੈਠੇ ਆਪਾਂ ਆਏ ਆ, ਅੱਜ ਆਪਣਾ ਘਰ ਜਾਣ ਨੂੰ ਨਹੀਂ ਜੀ ਕਰਨ ਡਿਆ ਵੀ ਐਡੀ ਸੋਹਣੀ ਸਾਨੂੰ ਯਾਨੀ ਆਕਸੀਜਨ ਮਿਲਣ ਡਈ ਇਹਨਾਂ
ਬਹੁਤ ਹੀ ਜ਼ਿਆਦਾ ਆਨੰਦਮਈ ਹੋਣ ਡਿਆ। ਦਿਲ ਕਰਦਾ ਵੀ ਇੱਥੇ ਬੈਠ ਕੇ ਆਪਾਂ ਹੋਰ ਗੱਲਾਂ ਕਰੀਏ। ਚਲੋ, ਗੱਲਾਂ ਤੇ ਬਹੁਤ ਛਿੜਦੀਆਂ ਵਾ ਤੇ ਬਾਕੀ ਮੇਰੇ ਭਰਾਵੋ, ਵੱਧ ਤੋਂ ਵੱਧ,
ਵੱਧ ਤੋਂ ਵੱਧ ਦਰਖਤ ਲਾਓ ਤੁਸੀਂ।
ਤੇ ਇੱਕ ਜਣਾ ਇੱਕ ਰੁੱਖ ਤੇ ਲਾਓ, ਇੱਕ ਪਰਿਵਾਰ ਇੱਕ ਰੁੱਖ ਤੇ ਲਗਾਏ।
ਇੱਕ ਤੇ ਲਾਵੇ।
ਹਾਂ, ਬਸ ਇੰਨੀਆਂ ਬੇਨਤੀਆਂ ਪ੍ਰਵਾਨ।
ਇੰਨੀਆਂ ਬੇਨਤੀਆਂ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।